ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਖਾਈ ਜੀ, ਮੋਗੇ ਜ਼ਿਲ੍ਹੇ ਦਾ ਪਿੰਡ ਹੈਗਾ। ਇੱਕ ਤੁਹਾਨੂੰ ਪਿਓਰ ਸਾਹੀਵਾਲ ਦਿਖਾਵਾਂਗੇ, ਗੱਲਬਾਤ ਬਾਈ ਨਾਲ ਕਰਾਵਾਂਗੇ, ਕਦੋਂ ਸੂਈ ਆ ਪੁੱਛਾਂਗੇ, ਕਿੰਨਾ ਦੁੱਧ ਬਾਅਦ ਕੱਢਿਆ ਕੱਢੂਗੀ ਜਾਂ ਬੋਲਾ ਕਿੰਨਾ ਕੱਢਿਆ ਜਾਂ ਨਾ ਕੱਢਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਚੁਰਾਸੀ ਦੋ ਉਨਾਸੀ ਇਕਾਹਠ ਪੰਜ ਸੌ ਦਸ ਪਿੰਡ ਖਾਈ, ਨੇੜੇ ਦੀਨਾ ਸਾਹਿਬ, ਪੱਤੋ ਮੰਧੇ, ਨਿਹਾਲ ਸਿੰਘ ਵਾਲਾ ਪੈ।
ਪਿੰਡ ਜੀ? ਓਕੇ ਜੀ। ਹੂੰ ਤੇ ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਆਪਾਂ ਨੂੰ ਮੋਗਾ।
ਹਾਂਜੀ, ਮੋਗਾ। ਹਾਂਜੀ
ਓਕੇ ਜੀ। ਤੇ ਬਾਈ ਜੀ ਜਿਹੜੀ ਆਪਾਂ ਸਾਹੀਵਾਲ ਨਸਲ ਦੀ ਵੈੜ ਦੇਖੀ ਨੇ ਸਕਰੀਨ ਤੇ, ਕਦੋਂ ਸੂਈ ਹੈ ਜੀ ਇਹ?
ਹਾਂਜੀ। ਇਹਨੂੰ ਹੋ ਗਿਆ ਜੀ ਘੰਟਾ ਕੀ ਹੋਇਆ ਜੀ, ਟਾਈਮ ਦੇਖ ਲਓ ਹਨਾ।
ਘੰਟਾ ਸੂਈ ਨੂੰ ਹੋ ਗਏ।
ਹਾਂਜੀ, ਇਹ ਦੂਜੇ ਸੂਈ ਹੈ ਜੀ, ਬੱਸਾ ਹੈ ਜੀ ਮਗਰ।
ਤੇ ਸੂਆ ਬਾਈ ਜੀ ਕਹਿਣਾ ਹੈ ਦੂਜਾ, ਦੇ ਬੱਚਾ ਦਿੱਤਾ ਫਿਰ? ਓਕੇ ਜੀ। ਤੇ ਵੀਰੇ ਬੋਲਾ ਬੋਲਾ ਤਾਂ ਹਜੇ ਕੱਢਿਆ ਨਹੀਂ ਹੋਣਾ ਕੁਛ?
ਆਹਾਨ ਬੱਚੇ ਨੂੰ ਚੰਗਾਇਆ ਸੀਗਾ ਜੀ।
ਓਕੇ, ਬੱਚੇ ਨੂੰ ਜਗ੍ਹਾ ਕੁਛ ਇਹਨੂੰ ਪਿਆਤਾ।
ਹਾਂਜੀ ਹਾਂਜੀ।
ਤੇ ਕਿੰਨਾ ਫਿਰ ਐਤਕੀ ਦੂਜੇ ਸੂਏ ਦੁੱਧ ਕਹਿ ਕੇ ਦੇ ਦਾਂਗੇ?
ਇਹਦਾ ਪਹਿਲੇ ਸੂਏ ਜਾਂਦੀ ਸੀ ਜੀ ਸਤਾਰਾਂ ਕਿਲੋ, ਸਾਢੇ ਸੋਲਾਂ, ਚੱਲ ਸੋਲਾਂ ਹੀ ਮੰਨੋ ਤੁਸੀਂ, ਐਤਕੀ ਵੀਹ ਤੋਂ ਪਲੱਸ ਦਊਗੀ।
ਹੂੰ ਓਕੇ ਓਕੇ ਓਕੇ।
ਹਾਂਜੀ
ਤੇ ਬਾਕੀ ਦੀ ਗੱਲ ਵੀਰੇ ਜਿਹਨੇ ਦੇਣੇ ਦੇਣਾ, ਥਣ ਥੁਣ ਬਹੁਤ ਚੰਗਾ। ਖੋਲੋ ਜੀ, ਤੋਰਾ ਕਰਾ ਕੇ ਚੈੱਕ ਖੋਲੋ ਇਹਨੂੰ, ਤੋਰਾ ਤਾਰਾ ਇੱਕ ਨੰਬਰ ਆ।
ਹਾਂਜੀ ਹਾਂਜੀ ਹਾਂਜੀ। ਥਣ ਲੇਵੇ ਦਾ ਕੋਈ ਅੰਤ ਨਹੀਂ।
ਬਾਈ ਦਾ ਕਹਿਣਾ ਹੈਗਾ ਥਣ ਲੇਵਾ ਪੂਰਾ ਚੰਗਾ, ਤੇ ਬਾਕੀ ਥੋੜਾ ਬਹੁਤਾ ਬੋਲਾ ਵੀ ਕੱਢਿਆ, ਜੇਰ ਪੈ ਗਈ ਬਾਈ ਜੀ, ਵੀਡੀਓ ਬਣਾ ਕੇ ਰੱਖ ਲਿਓ। ਆਹ ਦੇਖੋ ਜੀ, ਸਾਹੀਵਾਲ ਜਿਹਨੂੰ ਕਹਿੰਦੇ ਆ ਪਿਓਰ ਆ ਜੀ, ਕੁਆਲਿਟੀ ਪੂਰੀ ਚੰਗੀ, ਥਣ ਲੇਵੇ ਦੀ ਪੂਰੀ ਸਾਫ਼ ਆ ਜੀ, ਕਿਉਂਕਿ ਦੁੱਧ ਦਾ ਗੁਣਾਕਾਰੀ ਹੁੰਦਾ। ਜਿਹੜੇ ਮੇਰੇ ਭੈਣ ਭਰਾਵਾਂ ਨੂੰ ਸਾਹੀਵਾਲ ਨਸਲ ਦੀ ਪਰਖ ਆ, ਉਹਨੇ ਆਪੇ ਦੇਖ ਲੈਣੀ ਹੈ ਨਾ ਜੀ।
ਹਾਂਜੀ।
ਆਹ ਦੇਖੋ ਜੀ। ਤੇ ਬਾਕੀ ਅਸੀਲ ਠੰਡੀ ਫੁੱਲ ਆ, ਨਹੀਂ ਤਾਂ ਇਹ ਨੇੜੇ ਨਹੀਂ ਲੱਗਣ ਦੇ ਹੁੰਦੇ ਜੀ ਅਸੀਲ ਬਣ।
ਨਾ ਜੀ ਨਾ, ਬਹੁਤ ਸੁੱਧੀ ਹੈ ਜੀ।
ਹੂੰ ਬਹੁਤ ਜ਼ਿਆਦਾ ਆ। ਦੇਖੋ ਜੀ ਥਣ ਦੇਖੋ ਤੁਸੀਂ ਕਿੰਨੇ ਪੀੜ੍ਹੀ ਦੇ ਪਾਵੇ ਵਰਗੇ ਦੇ ਥਣ ਲੱਗਿਆ ਚੰਗੇ ਜੀ।
ਹਾਂਜੀ
ਤੇ ਬਾਕੀ ਦਾ ਮੱਝਾਂ ਵਰਗਾ ਥਣ, ਤੇ ਦੁੱਧ ਵੀ ਇਹਨੇ ਮੱਝਾਂ ਵਾਲਾ ਹੀ ਪਾਉਣਾ ਹਨਾ ਜੀ।
ਹਾਂਜੀ। ਉਹ ਮੇਰੇ ਘਰੇ ਸੂਈ ਆ ਸਾਹੀਵਾਲ, ਉਹ ਕੈਮਰਾ ਦਿਖਾ ਦਿਓ, ਉਹਦੀ ਫੈਟ ਹੁਣ ਡੈਰੀ ਤੇ ਨੈਸਲੇ ਚ ਸੱਤ ਸਾਢੇ ਛੇ ਸੱਤ ਫੈਟ ਹੁੰਦੀ ਹੈ ਜੀ।
ਓਕੇ ਜੀ। ਹੂੰ ਓਕੇ ਜੀ, ਓਕੇ ਜੀ। ਫਿਰ ਮਾਰੋ ਧਾਰਾਂ ਧੁਰਾ ਕਰਾ ਕੇ ਇਹਦੀਆਂ ਚੈੱਕ ਜੀ।
ਹਾਂਜੀ।
ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਮੈਂ ਕਹਿੰਦਾ ਨਿਆਣਾ ਨੂਣਾ ਆਪਾਂ ਪਾਉਂਦੇ ਆ, ਕੋਈ ਗੱਲ ਹੀ ਨਹੀਂ ਜੀ ਹਨਾ।
ਨਾ ਜੀ ਨਾ, ਇਹਦਾ ਬੰਨਾਂ ਨੂੰ ਵਿਚਾਰੀ ਬਾਹਲੀ ਸੁੱਧੀ ਹੈ ਜੀ।
ਓਕੇ ਓਕੇ।
ਹਾਂਜੀ।
ਆਹ ਦੇਖੋ ਜੀ, ਦੁੱਧ ਫਿਰ ਐਤਕੀ ਕਿੰਨਾ ਕਹਿ ਕੇ ਦੇਵਾਂਗੇ?
ਐਤਕੀ ਵੀਹ ਪਲੱਸ।
ਉਮੀਦ ਆਪਾਂ ਨੂੰ, ਬਾਕੀ ਅਗਲਾ ਸੇਵਾ ਕਰੂ।
ਹਾਂਜੀ, ਬਾਕੀ ਸੇਵਾ ਜੀ ਅਗਲੇ ਦੀ ਹੈ ਨਾ।
ਓਕੇ ਜੀ। ਧਾਰਾਂ ਧੂਰਾਂ ਦੀ ਤਾਂ ਬਹੁਤ ਜ਼ਿਆਦਾ ਚੰਗੀ ਹੈ ਜੀ।
ਮੈਂ ਨਾ ਜੀ ਪੁੱਛੋ ਹੀ ਨਾ, ਤਾਂ ਸਾਡੇ ਜਮਾ ਆਏ ਜਾਣ ਘਰਾਂ ਤੋਂ।
ਹੂੰ ਓਕੇ।
ਹਾਂਜੀ।
ਤੇ ਥੱਲੇ ਵੀ ਨਲਕੇ ਵਰਗੀ ਆ।
ਹਾਏ ਤਾਂ ਜੀ ਦੇਖਿਓ ਤੁਸੀਂ, ਅੱਜ ਤਾਂ ਬੌਲੇ ਜਿਹੇ ਚ ਕਰਕੇ ਤੇ ਗੂਠੇ ਵਰਗੀ ਧਾਰ ਆਉਂਦੀ ਹੈ।
ਹੂੰ ਮੂਹਰਲਿਆਂ 'ਚ ਹੋਰ ਮਾਰ ਦੇ ਵੀਰੇ ਦੁੱਧ।
ਬਾਕੀ ਜੇ ਮਰਜ਼ੀ ਤੁਸੀਂ ਬਾਲਟੀ ਰੱਖ ਕੇ ਚੋਈ ਚੱਲਿਓ। ਅੱਜ ਵੀ ਬੋਲੇ ਚੰਗੇ ਤੋਂ ਸਟਾਰਟਿੰਗ ਕਰਨੀ ਨੇ ਹਨਾ।
ਹਾਂਜੀ ਹਾਂਜੀ ਨਾ। ਹਾਂਜੀ, ਜਮਾ ਸੁੱਧੀ ਹੈ ਜੀ।
ਖੋਲੋ ਜੀ ਨਿਆਣਾ। ਜਮਾਂ ਬਾਈ ਤਸੱਲੀ ਵਾਲਾ ਕੰਮ ਆ।
ਮੈਂ ਨਾ ਜਮਾ ਨਿਆਣਾ ਪਾਓ ਭਲਾ ਨਾ ਪਾਓ ਜੀ, ਅਸੀਂ ਤਾਂ ਚਲੋ ਉਹ 'ਚ ਪਾ ਕੇ ਦਿਖਾਤਾ।
ਓਕੇ ਜੀ, ਓਕੇ ਜੀ,
ਹਾਂਜੀ, ਭਲਾ ਉਦਾਂ ਹੀ ਬਹਿ ਜਾਓ।
ਓਕੇ ਜੀ।
ਹਾਂਜੀ।
ਤੇ ਬਾਕੀ ਦਾ ਜਰੂਰ ਬਾਈ ਨਾਲ ਕਰਿਓ ਸੰਪਰਕ ਤੇ ਨੰਬਰ ਬਾਈ ਫੇਰ ਬੋਲ ਦਿਓ।
ਚੁਰਾਸੀ ਦੋ ਉਨਾਸੀ ਇਕਾਹਠ ਪੰਜ ਸੌ ਦਸ।
ਹੂੰ ਪਿੰਡ ਖਾਈ ਜੀ। ਤੇ ਰੇਟ ਵੀਰੇ ਇਹਦਾ ਜਾਇਜ਼ ਹੀ ਹੋਊਗਾ ਜਮਾ।
ਹਾਂਜੀ, ਰੇਟ ਫੋਨ ਤੇ ਕਰਾਂ, ਜਮਾ ਜਾਇਜ਼।
ਤੇ ਜਰੂਰ ਬਾਈ ਨਾਲ ਸੰਪਰਕ ਕਰਿਓ ਕਿਉਂਕਿ ਚੰਗੀ ਹੈ, ਘਰ ਰੱਖਣ ਵਾਲੀ ਆ।
ਹਾਂਜੀ
ਉਵੇਂ ਨਹੀਂ ਡੈਰੀ ਵਾਲੀ ਤਾਂ ਆਪਾਂ ਡੈਰੀ 'ਚ ਵੀ ਚੰਗੀ ਫੈਟ ਆਊਗੀ, ਪਰ ਜੇ ਆਪਾਂ ਕਹਿ ਦਈਏ ਘਰੇ ਦੁੱਧ ਪੀਣ ਨੂੰ ਰੱਖਣੀ ਆ, ਬਹੁਤ ਚੰਗੀ ਬੈੜ ਆ।
ਹਾਂ ਬਿਲਕੁਲ ਜੀ।
ਤੇ ਨੰਬਰ ਬਾਈ ਦਾ ਚੁਰਾਸੀ ਦੋ ਉਨਾਸੀ ਇਕਾਹਠ ਪੰਜ ਸੌ ਦਸ, ਪਿੰਡ ਖਾਈ ਤੋਂ ਆਪਾਂ ਵੀਡੀਓ ਕਵਰ ਕਰਕੇ ਤੁਹਾਨੂੰ ਦਿੱਤੀ ਹੈਗੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਜੀ।
ਹਾਂਜੀ, ਨੇੜੇ ਦੀਨਾ ਸਾਹਿਬ।
ਇੱਕ ਬੈੜ ਸੀ ਦੀਨਾ ਸਾਹਿਬ, ਹਾਂ ਮੇਨ ਗੁਰਦੁਆਰਾ ਸਾਹਿਬ, ਇੱਕ ਬੈੜ ਸੀ, ਇੱਕ ਤੁਹਾਨੂੰ ਦਿਖਾਤੀ ਆ।
ਹਾਂਜੀ।
ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।